ਆ ਰਹੀ ਹੈ। ਮੋਹਾਲੀ ਕੋਰਟ ਦਾ ਵੱਡਾ ਫੈਸਲਾ ਆਇਆ, ਜਿਸ ਦੇ ਤਹਿਤ ਕਿਸੇ ਵੀ ਤਰ੍ਹਾਂ ਦੀ ਸਰਚ ਟੀਮ ਨਹੀਂ ਕਰ ਸਕੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ Bikram Majithia ਦੇ ਘਰ ਜਾਂ ਆਫਿਸ ਦੇ ਵਿੱਚ ਜਾਂਚ ਪੜਤਾਲ ਚੱਲ ਰਹੀ ਹੈ, ਇਸੇ ਨੂੰ ਲੈ ਕੇ ਮੋਹਾਲੀ ਕੋਰਟ ਦਾ ਵੱਡਾ ਫੈਸਲਾ ਆਇਆ, ਜਿਸ ਦੇ ਮੁਤਾਬਕ ਕੋਈ ਵੀ ਸਰਚ ਜਿਹੜੀ ਹੈ ਉਹ ਨਹੀਂ ਕੀਤੀ ਜਾਵੇਗੀ, ਨਾ ਹੀ ਕੋਈ ਇਵੈਲੂਏਸ਼ਨ ਕੀਤੀ ਜਾ ਸਕਦੀ ਹੈ। ਜੇਕਰ ਇਵੈਲੂਏਸ਼ਨ ਕਰਨੀ ਹੈ ਤਾਂ ਉਹ ਵੀ ਜਿਹੜੇ ਅਕਾਲੀ ਦਲ ਦੇ ਐਡਵੋਕੇਟ ਨੇ, ਸੀਨੀਅਰ ਸਪੋਕਸਪਰਸਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਹੀ ਇਹ ਸਰਚ ਜਾਂ ਫਿਰ ਇਵੈਲੂਏਸ਼ਨ ਕੀਤੀ ਜਾਵੇਗੀ। ਕੀ ਕੁਝ ਪੂਰਾ ਮਾਮਲਾ, ਪੂਰੀ ਜਾਣਕਾਰੀ ਲੈ ਲੈਂਦੇ ਆ। ਫੋਨ ਲਾਈਨ ਤੇ ਸਾਡੇ ਨਾਲ ਗੁਰਦੀਪ ਬੈਨੀਪਾਲ ਨੇ। ਕੀ ਕੁਝ ਪੂਰਾ ਮਾਮਲਾ ਹੈ, ਕੋਰਟ ਦੇ ਆਰਡਰ ਕੀ ਕੁਝ ਨੇ?
ਜੀ ਬਿਲਕੁਲ, ਅੱਜ ਦੇਖੋ ਸਵੇਰ ਤੋਂ ਹੀ ਵੱਡੀ ਚਰਚਾ ਸੀ ਕਿ ਅੱਜ Bikram Majithia ਦੇ ਤਿੰਨ ਜਗ੍ਹਾ ਤੇ ਰੇਡ ਕੀਤੀ ਗਈ ਹੈ, ਜਿਹਦੇ ਵਿੱਚ ਮਜੀਠਾ, ਅੰਮ੍ਰਿਤਸਰ ਤੇ ਦਿੱਲੀ ਇੱਕ ਟਾਈਮ ਜਿਹੜੀ ਇਕੱਠੀ ਸਰਚ ਕੀਤੀ ਗਈ ਹੈ, ਜਿਹਨੂੰ ਲੈ ਕੇ ਅਕਾਲੀ ਦਲ ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ ਤੇ ਇਸ ਮਾਮਲੇ ਨੂੰ ਲੈ ਕੇ ਉਹਨਾਂ ਦੇ ਐਡਵੋਕੇਟ ਵੱਲੋਂ ਮੋਹਾਲੀ ਕੋਰਟ ਦਾ ਰੁਖ ਕੀਤਾ ਗਿਆ।
ਹੂੰ।